ਰੀਅਲ ਏਸਟੇਟ ਦੀ ਮਾਰਕੀਟ ਦੇ ਵਿੱਚ ਇਸ ਟਾਈਮ ਕੀ ਸਿਚੁਏਸ਼ਨ ਚੱਲ ਰਹੀ ਆ? ਇਨਵੈਂਟੋਰੀ ਵੱਧ ਰਹੀ ਆ, ਬਾਇਰ ਹੈਗਾ ਆ, ਸੈਲਰ ਹੈਗਾ, ਕੀ ਸਿਚੁਏਸ਼ਨ ਕੀ ਹੈ, ਗਰਾਊਂਡ ਰਿਐਲਿਟੀ ਕੀ ਚੱਲ ਰਹੀ?
ਕਾਫੀ ਸਮੇਂ ਤੋਂ ਸਿਮਿਲਰ ਸਿਚੁਏਸ਼ਨ ਚੱਲ ਰਹੀ ਹੈਗੀ ਹੈ। ਇਸ ਵੇਲੇ ਬਾਇਰ ਥੋੜੇ ਘੱਟ ਹੈਗੇ ਨੇ ਜਿਹੜੇ ਕਿ ਮਾਰਕੀਟ 'ਚ ਹੈਗੇ ਨੇ।
ਰੀਜ਼ਨ ਕੀ ਹੋਊਗਾ?
ਦੋ ਚੀਜ਼ਾਂ ਹੈਗੀਆਂ, ਇੱਕ ਤੇ ਘਰਾਂ ਦੀ ਪ੍ਰਾਈਸ, ਦੂਸਰੇ ਹੈਗੇ ਨੇ ਵਿਆਜ। ਸੋ ਬਾਇਰ ਥੋੜੇ ਪੈਨਿਕ ਮੋਡ 'ਚ ਹੀ ਕਹ ਲਓ ਵੀ ਇਸ ਵੇਲੇ ਚੱਲ ਰਹੇ ਹੈਗੇ ਨੇ। ਇਹਦਾ ਇਹ ਨਹੀਂ ਮਤਲਬ ਹੈਗਾ ਕਿ ਬਾਇਰ ਹੈ ਹੀ ਨਹੀਂ ਹੈਗੇ। ਹੁਣ ਕੁਝ ਇੱਕ ਬਾਇਰਸ ਹੈਗੇ ਜਿਹਨੂੰ ਵਾਕਈ ਜ਼ਰੂਰਤ ਹੈਗੀ ਹੈ ਔਰ ਉਹ ਘਰ ਲੈ ਰਹੇ ਨੇ। ਕਈ ਜਗ੍ਹਾ ਤੇ ਤੁਹਾਨੂੰ ਐਡਵਰਟਾਈਜ਼ਮੈਂਟ ਟਿਕਟੌਕ ਤੇ ਜਾਂ ਸੋਸ਼ਲ ਮੀਡੀਆ ਤੇ ਬੜੀ ਆ ਜਾਂਦੀ ਹੈ ਵੀ ਤੁਹਾਨੂੰ ਅਸੀਂ 4.99 ਦਵਾ ਦਾਂਗੇ, ਇੱਦਾਂ ਦਾ ਵਿਆਜ।
ਹੂੰ ਹੂੰ ਰਿਐਲਿਟੀ ਆ ਉਹ?
ਹਾਂ, ਉਹ ਰਿਐਲਿਟੀ ਕੁਝ ਜਗ੍ਹਾ ਤੇ ਹੈਗੀ ਹੈ ਰਾਜਵੀਰ ਬਾਜੀ। ਉਹ ਇਸ ਤਰ੍ਹਾਂ ਹੈਗਾ ਵੀ ਜਿਹੜੇ ਨਵੇਂ ਬਿਲਡਰਸ ਹੈਗੇ, ਹੁਣ ਜਿਹੜੇ ਬਿਲਡਰਸ ਨੇ ਘਰ ਬਣਾਏ, ਉਹਨਾਂ ਨੇ ਜ਼ਮੀਨਾਂ ਖਰੀਦੀਆਂ ਸੀ, ਘਰ ਬਣ ਰਹੇ ਹੈਗੇ ਨੇ, ਉਹਨਾਂ ਨੇ ਕੀ ਸੋਚਿਆ ਭਈ ਅਸੀਂ ਆਪਾਂ ਘਰ ਹੁਣ ਕਿਸ ਤਰ੍ਹਾਂ ਵੇਚੀਏ। ਉਹਨਾਂ ਕੋਲ ਹਾਂ, ਉਹਨਾਂ ਦੀ ਮਨੀ ਸਟਕ ਹੋਈ ਪਈ ਹੈ ਤੇ ਉਹ ਜਦੋਂ ਉਹ ਕੀ ਸੋਚਦੇ ਨੇ ਵੀ ਬਾਇਰ ਨੂੰ ਕਿਸ ਤਰ੍ਹਾਂ ਕੰਫਰਟੇਬਲ ਕੀਤਾ ਜਾਵੇ ਵੀ ਉਹ ਆ ਕੇ ਘਰ ਲਵੇ, ਤੇ ਉਹ ਕੀ ਆਫਰ ਕਰਦੇ ਨੇ?
ਮਨੀ ਸਟਕ ਪਈ ਉਹਨਾਂ ਦੀ।
ਬਾਇਰ ਇਨਸੈਂਟਿਵਸ।
ਇਸ ਟਾਈਮ ਨਾਰਮਲੀ ਕਿੰਨਾ ਕੁ ਚੱਲ ਰਿਹਾ ਹੈ ਵਿਆਜ ਦਾ ਦਰ?
ਹਾਂਜੀ, ਬੇਸਡ ਔਨ ਕ੍ਰੈਡਿਟ ਜਿਹੜਾ ਐਵਰੇਜ ਵਿਆਜ 6.5% ਦੇ ਵਿੱਚ ਆ ਰਿਹਾ ਜੇ ਤੁਹਾਡਾ ਡੀਸੈਂਟ ਕ੍ਰੈਡਿਟ ਹੈਗਾ ਜੀ।
ਠੀਕ ਹੈ, ਗੁੱਡ ਕ੍ਰੈਡਿਟ ਹੈ।
ਕਈ ਵਾਰੀ 6 ਤੇ ਵੀ ਆ ਜਾਂਦਾ, ਪਰ ਇਹਦੀ ਰੇਂਜ ਹੈਗੀ 6 ਤੇ 7 ਦੇ ਵਿੱਚ ਜਿਹੜਾ ਇਸ ਵੇਲੇ ਐਵਰੇਜ ਵਿਆਜ ਜਿਹੜਾ ਚੱਲ ਰਿਹਾ ਹੈਗਾ।
ਹੂੰ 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 ਹੂੰ
ਮੇਰੀ ਕੋਸ਼ਿਸ਼ ਇਹ ਨਹੀਂ ਹੈਗੀ ਵੀ ਤੁਸੀਂ ਆਪਣਾ ਘਰ ਵੇਚੋ ਤੇ ਮੈਂ ਆਪਣੇ ਪੈਸੇ ਕਮਾਵਾਂ ਤੇ ਆਪਾਂ ਗੱਲ ਮੁਕਾਈਏ।
ਹੂੰ
ਤੇ ਦੇਖੋ, ਜਿਨ੍ਹਾਂ ਦੇ ਵਿਆਜ ਸੋਹਣੇ ਨੇ, ਜੇ ਉਹਨਾਂ ਨੂੰ ਕਿਰਾਇਆ ਮਿਲ ਜਾਂਦਾ ਵਧੀਆ, not a bad idea, keep the house, it's a good idea, ਕਿਉਂਕਿ ਇਹ ਤੁਹਾਨੂੰ ਦੁਬਾਰਾ ਤੋਂ ਮਿਲਣਾ ਹੀ ਨਹੀਂ, 2.5-3% ਵਾਲਾ ਵਿਆਜ ਨਹੀਂ ਮਿਲਣਾ।
ਹੂੰ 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 ਠੀਕ ਹੈ ਜੀ। ਹਾਂ,
ਹਾਂ, ਜੇ ਤੁਹਾਨੂੰ ਵਾਕਈ ਜ਼ਰੂਰਤ ਹੈਗੀ ਹੈ, ਤੁਸੀਂ ਵੇਚਣਾ ਚਾਹੁੰਦੇ ਜੇ, ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਆਹ ਘਰ ਵੇਚ ਕੇ ਵੱਡਾ ਘਰ ਲੈਣਾ ਜਾਂ ਅਪਗ੍ਰੇਡ ਕਰਾਉਣਾ ਹੈਗਾ, ਤੁਹਾਨੂੰ ਰੂਮ ਹੋਰ ਚਾਹੀਦੇ ਹੈਗੇ ਨੇ, ਫਿਰ ਤੁਸੀਂ ਸਾਡੇ ਕੋਲ ਜ਼ਰੂਰ ਆਓ।
ਨਹੀਂ ਹੂੰ
ਤੇ ਜੇ ਤੁਸੀਂ ਘਰ ਵੇਚਣਾ ਹੈਗਾ ਤੇ ਸਾਡੀ ਕੰਪਨੀ ਜ਼ੈਂਡਰ ਮਾਰਗੇਜ ਐਂਡ ਰੀਅਲ estate ਇਸ ਮਾਮਲੇ ਵਿੱਚ ਤੁਹਾਡੀ ਕਹ ਲਓ ਵੀ ਮਦਦ ਕਰ ਸਕਦੀ ਹੈ।
ਅੱਛਾ, IMMIGRATION CRACKDOWN ਦਾ ਤੁਸੀਂ ਇੰਡਸਟਰੀ ਦੇ ਉੱਤੇ ਕੀ ਅਸਰ ਦੇਖ ਰਹੇ ਆ?
ਟਰੱਕਿੰਗ ਵਾਲੇ ਹੈਗੇ ਆ, ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਇਸ ਵੇਲੇ ਕਹ ਲਓ ਵੀ ਅਸਰ ਪੈ ਰਿਹਾ। ਜਿਹੜੇ ਬਾਕੀ ਇੰਡਸਟਰੀ ਦੇ ਡਾਕਟਰਸ ਹੈਗੇ ਆ, ਉਹਨਾਂ ਨੂੰ ਖਾਸ ਨਹੀਂ ਹੈਗਾ। ਕੋਈ ਸਾਫਟਵੇਅਰ ਇੰਜੀਨੀਅਰ ਹੈਗਾ, ਉਹਨਾਂ ਨੂੰ ਖਾਸ, ਕੋਈ ਲਿਕਰ ਸਟੋਰ ਦਾ ਮਾਲਕ ਹੈ, ਉਹਨਾਂ ਨੂੰ ਕੋਈ ਖਾਸ, ਉਹਨਾਂ ਉੱਪਰ they are fine, they are still buying the property.
ਹੂੰ
ਉਹ ਲੋਨ ਵੀ ਕਰਾ ਰਹੇ ਆ, ਉਹਨਾਂ ਕੋਲ ਡਾਊਨ ਪੇਮੈਂਟ ਵੀ ਹੈਗੀ ਹੈ, it's going fine. ਸਭ ਤੋਂ ਜ਼ਿਆਦਾ ਇੰਪੈਕਟ ਜਿਹੜਾ ਪਿਆ ਉਹ ਟਰੱਕਿੰਗ ਇੰਡਸਟਰੀ ਦੇ ਵਿੱਚ ਪਿਆ, ਔਰ ਇਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਐਸੀ ਖਬਰ ਆ ਜਾਂਦੀ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ।
ਹੂੰ ਹੂੰ
ਸੋ ਉਹਨਾਂ ਉੱਪਰ ਥੋੜ੍ਹਾ ਜ਼ਿਆਦਾ ਇਫੈਕਟ ਪਿਆ।
ਸਤਿ ਸ੍ਰੀ ਅਕਾਲ। Punjabi radio USA, Punjabi TV USA ਦੇ ਉੱਤੇ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ। ਅੱਜ ਮੇਰੇ ਨਾਲ ਰੀਅਲ ਏਸਟੇਟ ਅਤੇ ਮਾਰਗੇਜ ਦੇ ਬਾਰੇ ਗੱਲਬਾਤ ਕਰਨ ਦੇ ਲਈ ਜੁੜ ਚੁੱਕੇ ਨੇ ਜ਼ੈਂਡਰ ਮਾਰਗੇਜ ਅਤੇ ਰੀਅਲ ਏਸਟੇਟ ਤੋਂ ਮੋਹਨ ਸਿੰਘ ਚੀਮਾ ਜੀ। ਮੋਹਨ ਚੀਮਾ ਜੀ, ਸਵਾਗਤ ਹੈ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਰਾਏ ਭਾਈ, ਆਪ ਜੀ ਨੂੰ, Punjabi Radio US ਦੇ ਸਭ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਾਫੀ ਚਿਰਾਂ ਬਾਅਦ ਆਏ ਹਾਂ।
ਹਾਂਜੀ, ਭਾਈ ਇੱਦਾਂ ਹੀ ਹੈ ਜੀ।
ਸੋ ਪਹਿਲਾਂ ਆਈਡੀਜ਼ ਤੋਂ ਟੈਸਟ ਲੈ ਲੈਨੇ ਤੁਹਾਡਾ।
ਹਾਂਜੀ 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 ਆਈਡੀਜ਼ ਦਾ ਵੀ ਇੱਦਾਂ ਜੀ, ਥੋੜ੍ਹਾ ਯਾਦ ਕਰਨੀ ਪੈਂਦੀ ਹੈ। ਪਰ ਜਿਹੜੀ ਜ਼ੈਂਡਰ ਮਾਰਗੇਜ ਨਾਲ ਮੇਰੀ ਜਿਹੜੀ ਹੈਗਾ ਵੀ ਲੋਨ ਦੀ ਆਈਡੀ ਹੈਗੀ ਹੈ, ਉਹ ਹੈਗੀ ਹੈ NMLS ID number 698952। ਜਿਹੜਾ ਮੈਂ ਰੀਅਲ ਏਸਟੇਟ ਦਾ ਕੰਮ ਕਰਨਾ ਜ਼ੈਂਡਰ ਰੀਅਲ ਏਸਟੇਟ ਨਾਲ, ਉਹ ਹੈਗੇ ਜੀ DRE number 02067197। ਇਸ ਦੇ ਨਾਲ ਨਾਲ ਕੰਪਨੀ ਦੀ ਆਈਡੀਜ਼, ਜ਼ੈਂਡਰ mortgage and real estate Inc ਦੀ ਜਿਹੜੀ ਆਈਡੀ ਹੈਗੀ NMLS, ਉਹ ਹੈਗੀ ਹੈ 5688 ਤੇ ਜਿਹੜੀ ਸਾਡੀ DRE ID ਹੈਗੀ ਉਹ ਹੈਗੀ ਹੈ 02083716 ਜੀ।
ਜੀ, ਸੋ ਬਿਲਕੁਲ। ਸੋ ਕੀ ਸਿਚੁਏਸ਼ਨ ਚੱਲ ਰਹੀ ਆ ਘਰਾਂ ਨੂੰ ਲੈ ਕੇ, ਕਿੱਦਾਂ ਆ ਲੋਨਸ ਹੋ ਰਹੇ ਆ, ਕੌਣ ਕਰਾ ਰਿਹਾ, ਕੌਣ ਨਹੀਂ ਕਰਾ ਰਿਹਾ, ਬਾਇਰ ਆ, ਸੈਲਰ ਆ, ਕਾਫੀ ਜਿਹੜੀਆਂ ਅੱਜ ਇਸ ਆਪਾਂ ਪ੍ਰੋਗਰਾਮ 'ਚ ਗੱਲਾਂ ਬਾਤਾਂ ਜਿਹੜੀਆਂ ਉਹ ਕਰਦੇ ਆ। ਆਈ ਨੋ ਸਾਰਿਆਂ ਨੂੰ ਹੀ ਪਤਾ ਹੈ ਵੀ IMMIGRATION CRACKDOWN ਦੇ ਦਰਮਿਆਨ ਪ੍ਰਸ਼ਾਸਨ ਦੇ ਚੇਂਜ ਹੋਣ ਤੋਂ ਬਾਅਦ 'ਚ ਬਹੁਤ ਸਾਰੀਆਂ ਜਿਹੜੀਆਂ ਚੇਂਜਸ ਆ ਉਹ ਇਸ ਦੇ ਵਿੱਚ ਆਈਆਂ ਆ ਇਸ ਪੂਰੀ ਇੰਡਸਟਰੀ ਦੇ ਵਿੱਚ। ਸੋ ਮੋਹਨ ਚੀਮਾ ਜੀ, ਸ਼ੁਰੂਆਤ ਆਪਾਂ ਇਸੇ ਤੋਂ ਹੀ ਕਰ ਲੈਂਦੇ ਆ। ਰੀਅਲ ਏਸਟੇਟ ਦੀ ਮਾਰਕੀਟ ਦੇ ਵਿੱਚ ਇਸ ਟਾਈਮ ਕੀ ਸਿਚੁਏਸ਼ਨ ਚੱਲ ਰਹੀ ਆ? ਇਨਵੈਂਟੋਰੀ ਵੱਧ ਰਹੀ ਆ, ਬਾਇਰ ਹੈਗਾ ਆ, ਸੈਲਰ ਹੈਗਾ, ਕੀ ਸਿਚੁਏਸ਼ਨ ਕੀ ਆ, ਗਰਾਊਂਡ ਰਿਐਲਿਟੀ ਕੀ ਚੱਲ ਰਹੀ ਆ?
ਹਾਂਜੀ, ਦੇਖੋ, ਕਾਫੀ ਸਮੇਂ ਤੋਂ ਸਿਮਿਲਰ ਸਿਚੁਏਸ਼ਨ ਚੱਲ ਰਹੀ ਹੈਗੀ ਹੈ। ਇਸ ਵੇਲੇ ਜਿੱਥੋਂ ਤੱਕ ਬਾਇਰਸ ਦਾ ਸਵਾਲ ਹੈਗਾ, ਬਾਇਰਸ ਥੋੜੇ ਘੱਟ ਹੈਗੇ ਨੇ ਜਿਹੜੇ ਕਿ ਮਾਰਕੀਟ 'ਚ ਹੈਗੇ ਨੇ।
ਰੀਜ਼ਨ ਕੀ ਹੋਊਗਾ?
ਉਹਨਾਂ ਦਾ ਦੇਖੋ ਮੇਨ ਰੀਜ਼ਨ ਜਿਹੜਾ ਹੈਗਾ ਵੀ ਦੋ ਚੀਜ਼ਾਂ ਹੈਗੀਆਂ। ਇੱਕ ਤੇ ਘਰਾਂ ਦੀ ਪ੍ਰਾਈਸਿੰਗ ਜਿਹੜੇ ਵੀ ਪਿਛਲੇ, ਹਾਂ, ਉਹ ਹਜੇ ਵੀ ਕਹ ਲਓ ਵੀ ਹਾਈ ਲੈਵਲ ਤੇ ਹੈਗੀ ਹੈ, ਘਟੀ ਨਹੀਂ ਇੰਨੀ ਜ਼ਿਆਦਾ।
ਉਹ ਅਜੇ ਵੀ ਹਾਈ ਚੱਲ ਰਹੀ ਆ, ਹਾਈ ਲੈਵਲ, ਇੰਨੀ ਘਟੀ ਨਹੀਂ ਜਿੰਨਾ ਸੋਚਦੇ ਸੀਗੇ।
ਹਾਂਜੀ। ਦੂਸਰੇ ਹੈਗੇ ਨੇ ਵਿਆਜ। ਵਿਆਜ ਦਾ ਮੈਨੂੰ ਬਹੁਤ ਉਮੀਦ ਸੀਗੀ ਵੀ ਆਹ ਸਮੇਂ ਤੱਕ ਵਿਆਜ ਜਿਹੜੇ ਥੋੜੇ ਜਿਹੇ ਨਾ ਅਰਾਊਂਡ 5% ਤੱਕ ਆ ਜਾਣੇ ਚਾਹੀਦੇ ਸੀਗੇ, ਲੇਕਿਨ ਪ੍ਰਸ਼ਾਸਨ ਦੀ ਕਹਿ ਲਓ ਵੀ ਫੈਡ ਨਾਲ ਤੂੰ ਤੂੰ ਮੈਂ ਮੈਂ ਚੱਲਦੇ ਆ, ਜੋ ਵੀ ਤੁਸੀਂ ਕਹਿ ਲਓ ਵੀ ਪ੍ਰੈਜ਼ੀਡੈਂਟ ਸਾਹਿਬ ਇੱਕ ਗੱਲ ਕਹਿੰਦੇ ਨੇ, ਫੈਡ ਆਪਣੇ ਵੱਲੋਂ ਆ, ਉਹ ਇੰਡੀਪੈਂਡੈਂਟ ਏਜੰਸੀ ਹੈਗੀ ਹੈ, ਉਹ ਆਪਣੇ ਤਰੀਕੇ ਨਾਲ ਉਹ ਚੱਲੀ ਜਾ ਰਹੇ ਹੈਗੇ ਨੇ।
ਠੀਕ ਹੈ।
ਸੋ ਇਸ ਵੇਲੇ ਕਹਿ ਲਓ ਵੀ ਵਿਆਜ ਵੀ ਉੱਥੇ ਹੈਗੇ ਨੇ, ਉੱਪਰਲੀ ਧਰਦੇ ਨੇ, ਤੇ ਸੋ ਹੈਗੀ ਜਿਹੜੇ ਘਰਾਂ ਦੀ ਪ੍ਰਾਈਸਿੰਗ।
ਹੂੰ
ਇਹਦੇ ਵਿੱਚ ਜਿਹੜੇ ਹੁਣ ਬਾਇਰਸ ਹੈਗੇ ਆ ਉਹ ਥੋੜੇ ਘਬਰਾਉਂਦੇ ਨੇ ਵੀ ਅਸੀਂ ਐਡਾ ਮਹਿੰਗਾ ਘਰ ਲੈ ਲਈਏ, ਫਿਰ ਸਾਡੀ ਜਿਹੜੀ ਕਿਸ਼ਤ ਹੈਗੀ ਆ, ਵਿਆਜ ਸਾਨੂੰ ਉਹ ਵੀ ਬਹੁਤ ਜ਼ਿਆਦਾ ਵਧੀ ਜਾਂਦੀ ਹੈ ਇਸ ਵੇਲੇ।
ਹੂੰ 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 ਹੂੰ
ਸੋ ਬਾਇਰ ਥੋੜੇ ਪੈਨਿਕ ਮੋਡ 'ਚ ਹੀ ਕਹ ਲਓ ਵੀ ਇਸ ਵੇਲੇ ਚੱਲ ਰਹੇ ਹੈਗੇ ਨੇ। ਇਹਦਾ ਇਹ ਨਹੀਂ ਮਤਲਬ ਹੈਗਾ ਕਿ ਬਾਇਰ ਹੈ ਨਹੀਂ ਹੈਗੇ।
ਹੂੰ
ਹੁਣ ਕੁਛ ਇੱਕ ਬਾਇਰਸ ਹੈਗੇ ਜਿਹਨੂੰ ਵਾਕਈ ਜ਼ਰੂਰਤ ਹੈਗੀ ਹੈ ਔਰ ਉਹ ਘਰ ਲੈ ਰਹੇ ਨੇ। ਕਈਆਂ ਨੇ ਮੂਵ ਹੋਣਾ ਹੈ, ਕਈਆਂ ਨੇ ਹੋਰ ਕਈ ਰੀਜ਼ਨ ਹੈਗੇ ਆ ਵੀ ਚਲੋ ਘਰ ਵੱਡਾ ਚਾਹੀਦਾ, ਫੈਮਿਲੀ ਵੱਡੀ ਹੋ ਗਈ ਹੈ, ਉਹ ਹਜੇ ਵੀ ਘਰ ਲੈ ਰਹੇ ਹੈਗੇ ਨੇ।
ਹੂੰ ਹੂੰ
ਸੋ ਬਟ ਜਿਹੜੀ ਐਕਸਾਈਟਮੈਂਟ ਸੀਗੀ ਬਹੁਤ ਜ਼ਿਆਦਾ ਵੀ ਅੱਜ ਹੀ ਘਰ ਲੈ ਲਈਏ, ਉਹ ਨਹੀਂ ਹੈਗੀ। ਪਰ ਜਿਹੜੇ ਲੋੜਵੰਦ ਹੈਗੇ ਆ, ਜਿਨ੍ਹਾਂ ਨੂੰ ਜ਼ਰੂਰਤ ਹੈਗੀ ਅੱਜ ਘਰ ਦੀ, ਉਹ ਅੱਜ ਦੀ ਮਾਰਕੀਟ 'ਚ ਹਜੇ ਵੀ ਘਰ ਕਰਦੇ ਹੋਏ ਲੈ ਰਹੇ ਹੈਗੇ ਨੇ।
ਹੂੰ ਹੂੰ ਜਿਹੜਾ ਬਾਇਰ ਆ ਇਸ ਟਾਈਮ ਉਹ ਆ ਜਿਹਦੇ ਕੋਲ ਕਾਫੀ ਜਿਹੜੀ ਮਨੀ ਸੇਵਡ ਪਈ ਆ, ਜਾਂ ਉਹ ਡਾਊਨ ਪੇਮੈਂਟ ਕਿੰਨੀ ਦੇ ਰਿਹਾ ਆ, ਮਤਲਬ ਘੱਟ ਦੇ ਰਿਹਾ ਆ, 20% ਦੇ ਰਿਹਾ ਆ, ਤੇ ਲੋਨਸ ਦੇ ਪ੍ਰੋਸੈਸ ਦੇ ਵਿੱਚ ਕਿੱਦਾਂ ਬੈਂਕਾਂ ਦਾ, ਲੈਂਡਰਸ ਦਾ ਕੀ ਰੁਝਾਨ ਆ?
ਦੇਖੋ, ਜਿੱਥੋਂ ਤੱਕ ਦੀ ਬਾਇਰਸ ਦੀ ਕਪੈਸਿਟੀ ਦੀ ਗੱਲ ਸੋਚੀਏ ਵੀ ਜਿਹੜੀ ਡਾਊਨ ਪੇਮੈਂਟ ਵਾਲੇ ਕਿੰਨੇ ਹੈਗੇ ਨੇ, ਹਜੇ ਵੀ ਕਾਫੀ ਕਹਿ ਲਓ ਵੀ ਸੱਜਣ ਜਾਂ ਮਿੱਤਰ ਜਿਹੜੇ ਘਰ ਲੈ ਰਹੇ ਨੇ ਉਹ 20% ਦੀ ਕਹਿ ਲਓ ਵੀ ਕਪੈਸਿਟੀ ਰੱਖਦੇ ਹੈਗੇ ਨੇ ਔਰ ਖਾਸ ਜਿਹਨਾਂ ਨੇ ਘਰ ਲੈਣੇ ਹੈਗੇ ਆ।
ਠੀਕ ਹੈ ਜੀ। ਹੂੰ ਹੂੰ
Then there also buyers ਜਿਨ੍ਹਾਂ ਕੋਲ ਇਨਕਮ ਜ਼ਿਆਦਾ ਹੈਗੀ ਹੈ ਲੇਕਿਨ ਡਾਊਨ ਪੇਮੈਂਟ ਘੱਟ ਹੈਗੀ ਹੈ, ਉਹ 5% ਨਾਲ ਵੀ ਘਰ ਲੈ ਰਹੇ ਹੈਗੇ ਨੇ।
ਠੀਕ ਹੈ।
So there are both type of buyers in the market.
5% ਵਿਆਜ ਮਿਲ ਰਿਹਾ ਜੀ?
ਨਹੀਂ, 5% ਵਿਆਜ ਨਹੀਂ, 5% ਡਾਊਨ ਪੇਮੈਂਟ।
ਅੱਛਾ, 5% ਡਾਊਨ ਪੇਮੈਂਟ, okay.
Down payment, ਹਾਂਜੀ।
ਠੀਕ ਹੈ ਜੀ।
ਹਾਂ, ਜਦੋਂ ਤੱਕ 5% ਵਿਆਜ, it's also good question ਵੀ ਕਈ ਜਗ੍ਹਾ ਤੇ ਤੁਹਾਨੂੰ ਐਡਵਰਟਾਈਜ਼ਮੈਂਟ ਟਿਕਟੌਕ ਤੇ ਜਾਂ ਸੋਸ਼ਲ ਮੀਡੀਆ ਤੇ ਬੜੀ ਆ ਜਾਂਦੀ ਹੈ ਵੀ ਤੁਹਾਨੂੰ ਅਸੀਂ 4.99 ਦਵਾ ਦਾਂਗੇ, ਇੱਦਾਂ ਦਾ ਵਿਆਜ।
ਹੂੰ ਹੂੰ ਰਿਐਲਿਟੀ ਹੈ ਉਹ?
ਹਾਂ, ਉਹ ਰਿਐਲਿਟੀ ਕੁਝ ਜਗ੍ਹਾ ਤੇ ਹੈਗੀ ਹੈ ਰਾਜਵੀਰ ਬਾਜੀ। ਉਹ ਇਸ ਤਰ੍ਹਾਂ ਹੈਗਾ ਵੀ ਜਿਹੜੇ ਨਵੇਂ ਬਿਲਡਰਸ ਹੈਗੇ ਨੇ, ਹੁਣ ਜਿਹੜੇ ਬਿਲਡਰਸ ਨੇ ਘਰ ਬਣਾਏ, ਉਹਨਾਂ ਨੇ ਜ਼ਮੀਨਾਂ ਖਰੀਦੀਆਂ ਸੀ, ਘਰ ਬਣ ਰਹੇ ਹੈਗੇ ਨੇ, ਉਹਨਾਂ ਨੇ ਕੀ ਸੋਚਿਆ ਭਈ ਅਸੀਂ ਆਪਾਂ ਘਰ ਹੁਣ ਕਿਸ ਤਰ੍ਹਾਂ ਵੇਚੀਏ? ਉਹਨਾਂ ਕੋਲ, ਹਾਂ, ਉਹਨਾਂ ਦੀ ਮਨੀ ਸਟਕ ਹੋਈ ਪਈ ਹੈ ਤੇ ਉਹ ਜਦੋਂ ਮਾਰਕੀਟ ਨੂੰ ਅਬਜ਼ਰਵ ਉਹ ਵੀ ਕਰ ਰਹੇ ਨੇ ਜਿਵੇਂ ਅਸੀਂ ਕਰਨੇ ਹੈਗੇ ਆ, ਤੇ ਉਹ ਕੀ ਸੋਚਦੇ ਨੇ ਵੀ ਬਾਇਰ ਨੂੰ ਕਿਸ ਤਰ੍ਹਾਂ ਕੰਫਰਟੇਬਲ ਕੀਤਾ ਜਾਵੇ ਵੀ ਉਹ ਆ ਕੇ ਘਰ ਲਵੇ, ਤੇ ਉਹ ਕੀ ਆਫਰ ਕਰਦੇ ਨੇ?
ਮਨੀ ਸਟਕ ਪਈ ਉਹਨਾਂ ਦੀ।
ਬਾਇਰ ਇਨਸੈਂਟਿਵਸ। ਹੁਣ ਜਿਵੇਂ ਅੱਜ ਹੀ ਮੈਂ ਇੱਕ ਘਰ ਦੇਖ ਕੇ ਆਇਆ ਜਿਹੜਾ ਕਿ ਅਸੀਂ ਆਪਣੇ ਇੱਕ ਬਾਇਰ ਵਾਸਤੇ ਦੇਖ ਰਹੇ ਹਾਂ, ਉਹ ਨਵਾਂ ਘਰ ਹੈਗਾ 5 ਲੱਖ ਦਾ। ਠੀਕ ਹੈ ਜੀ। ਹੁਣ ਜਿਹੜਾ ਸੈਲਰ ਹੈਗਾ, ਉਹ ਬਿਲਡਰ ਹੈਗਾ, ਉਹ ਕਹਿੰਦਾ ਵੀ ਅਸੀਂ ਨਾ ਇਹ ਘਰ ਜੇ ਤੁਸੀਂ ਕਿਸੇ ਨੂੰ ਵੇਚੋਗੇ ਤਾਂ ਅਸੀਂ ਜਿਹੜਾ ਵੀ ਬਾਇਰ ਹੋਊਗਾ ਉਸ ਨੂੰ ਅਸੀਂ 6%, 5 ਲੱਖ ਦਾ 6% ਕਲੋਜ਼ਿੰਗ ਕਾਸਟ ਇਨਸੈਂਟਿਵ ਦੇਵਾਂਗੇ। ਹੁਣ 5 ਲੱਖ ਪਿੱਛੇ ਉਹ 30,000 ਬਣ ਗਿਆ।
ਅੱਛਾ। ਹੂੰ
ਹੁਣ 5 ਲੱਖ ਪਿੱਛੇ ਤੁਸੀਂ 10% ਡਾਊਨ ਦਿਓ ਜਾਂ 20% ਡਾਊਨ ਦਿਓ, ਜੋ ਲੋਨ ਕਰਾਓਗੇ ਤੇ ਉਹ ਜਿਹੜਾ ਇੰਨੀ ਵੱਡੀ ਰਕਮ ਪਈ ਹੈ ਤੁਹਾਡੇ ਕੋਲ ਕਲੋਜ਼ਿੰਗ ਕਾਸਟ ਵਾਸਤੇ, ਉਹ ਤੁਸੀਂ ਬਾਈ ਡਾਊਨ ਕਰ ਸਕਦੇ ਹੋ।
ਹੂੰ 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 ਹੂੰ
ਜੋ ਤੁਸੀਂ ਵਿਆਜ ਨੂੰ ਬਾਈ ਡਾਊਨ ਕਰੋਗੇ ਤੇ there are good chances ਵੀ ਜੇ ਤੁਸੀਂ ਗੁੱਡ ਅਮਾਉਂਟ ਆਫ ਮਨੀ ਵਿਆਜ ਵੱਲ ਪਾਓਗੇ, ਉਹਨੂੰ ਬਾਈ ਡਾਊਨ ਕਰੋਗੇ, ਤੁਹਾਨੂੰ ਸ਼ਾਇਦ 5 5.5% ਦਾ ਜਿਹੜਾ ਵਿਆਜ ਆ ਉਹ ਮਿਲ ਸਕੇ।
ਅੱਛਾ। ਇਸ ਟਾਈਮ ਨਾਰਮਲੀ ਕਿੰਨਾ ਕੁ ਚੱਲ ਰਿਹਾ ਹੈ ਵਿਆਜ ਦਾ ਦਰ?
ਹਾਂਜੀ, ਬੇਸਡ ਔਨ ਕ੍ਰੈਡਿਟ ਜਿਹੜਾ ਐਵਰੇਜ ਵਿਆਜ 6.5% ਦੇ ਵਿੱਚ ਆ ਰਿਹਾ ਜੇ ਤੁਹਾਡਾ ਡੀਸੈਂਟ ਕ੍ਰੈਡਿਟ ਹੈਗਾ ਜੀ।
ਠੀਕ ਹੈ। ਗੁੱਡ ਕ੍ਰੈਡਿਟ ਹੈ।
ਕਈ ਵਾਰੀ 6 ਤੇ ਵੀ ਆ ਜਾਂਦਾ, ਪਰ ਇਹਦੀ ਰੇਂਜ ਹੈਗੀ 6 ਤੇ 7 ਦੇ ਵਿੱਚ ਜਿਹੜਾ ਇਸ ਵੇਲੇ ਐਵਰੇਜ ਵਿਆਜ ਜਿਹੜਾ ਚੱਲ ਰਿਹਾ ਹੈਗਾ ਜੀ।
ਹੂੰ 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 ਠੀਕ ਆ। ਓਵਰਆਲ ਇਨਵੈਂਟੋਰੀ ਦੀ ਕੀ ਸਿਚੁਏਸ਼ਨ ਆ?
ਇਨਵੈਂਟੋਰੀ ਸੌਖੀ ਹੈ ਜੀ ਹੁਣ ਇਸ ਵੇਲੇ।
ਠੀਕ ਹੈ।
ਬਾਇਰਸ ਦੀ ਮਾਰਕੀਟ ਹੈਗੀ ਹੈ, ਬਾਇਰ ਡਿਸਾਈਡ ਕਰ ਰਿਹਾ। ਸੈਲਰ ਜਿਹੜੇ ਹੈਗੇ ਆ, ਤੁਹਾਨੂੰ ਮੈਂ ਦੱਸਿਆ ਵੀ ਸੈਲਰਸ ਵਿੱਚ ਵੀ ਰਾਈ ਭਾਈ ਇਸ ਤਰ੍ਹਾਂ ਹੈਗਾ, ਕਈ ਲੋਕ, ਕਈ ਪਰਿਵਾਰ ਐਸੇ ਸੀਗੇ ਜਿਨ੍ਹਾਂ ਨੇ ਕੋਵਿਡ ਦੇ ਦਰਮਿਆਨ ਘਰ ਲਏ ਸੀਗੇ ਤੇ ਉਹਨਾਂ ਦੇ ਵਿਆਜ ਬਹੁਤ ਸੋਹਣੇ ਹੈਗੇ, 2.5 2.5 3%।
ਹੂੰ ਹੂੰ 3%, 2.5, 3%, ਹਾਂਜੀ।
ਹਾਂਜੀ, ਕਈ ਸਾਡੇ ਕੋਲ ਵੀ ਕਲਾਇੰਟ ਆ ਜਾਂਦਾ ਵੀ ਭਾਜੀ ਘਰ ਵੇਚ ਦਈਏ ਆਪਾਂ, ਜਾਂ ਸਲਾਹ ਲੈਣਾ ਚਾਹੁੰਦੇ ਆ।
ਹੂੰ ਹੂੰ ਹੂੰ
ਤੇ ਮੇਰੀ ਕੋਸ਼ਿਸ਼ ਇਹ ਨਹੀਂ ਹੈਗੀ ਵੀ ਤੁਸੀਂ ਆਪਣਾ ਘਰ ਵੇਚੋ ਤੇ ਮੈਂ ਆਪਣੇ ਪੈਸੇ ਕਮਾਵਾਂ ਤੇ ਆਪਾਂ ਗੱਲ ਮੁਕਾਈਏ।
ਹੂੰ
ਤੇ ਦੇਖੋ, ਜਿਨ੍ਹਾਂ ਦੇ ਵਿਆਜ ਸੋਹਣੇ ਨੇ, ਜੇ ਉਹਨਾਂ ਨੂੰ ਕਿਰਾਇਆ ਮਿਲ ਜਾਂਦਾ ਵਧੀਆ, not a bad idea, keep the house, it's a good idea, ਕਿਉਂਕਿ ਇਹ ਤੁਹਾਨੂੰ ਦੁਬਾਰਾ ਤੋਂ ਮਿਲਣਾ ਹੀ ਨਹੀਂ, 2.5-3% ਵਾਲਾ ਵਿਆਜ ਨਹੀਂ ਮਿਲਣਾ।
ਹੂੰ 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 ਠੀਕ ਹੈ ਜੀ। ਹਾਂ,
ਹਾਂ, ਜੇ ਤੁਹਾਨੂੰ ਵਾਕਈ ਜ਼ਰੂਰਤ ਹੈਗੀ ਹੈ, ਤੁਸੀਂ ਵੇਚਣਾ ਚਾਹੁੰਦੇ ਜੇ, ਤੁਹਾਡੀ ਕੋਈ ਮਜਬੂਰੀ ਹੈ, ਤੁਸੀਂ ਆਹ ਘਰ ਵੇਚ ਕੇ ਵੱਡਾ ਘਰ ਲੈਣਾ ਜਾਂ ਅਪਗ੍ਰੇਡ ਕਰਾਉਣਾ ਹੈਗਾ, ਤੁਹਾਨੂੰ ਰੂਮ ਹੋਰ ਚਾਹੀਦੇ ਹੈਗੇ ਨੇ, ਫਿਰ ਤੁਸੀਂ ਸਾਡੇ ਕੋਲ ਜ਼ਰੂਰ ਆਓ।
ਨਹੀਂ ਕਈ ਡਾਊਨਗ੍ਰੇਡ ਵੀ ਕਰ ਲੈਂਦੇ ਜਦੋਂ ਨਿਆਣੇ ਨਿਆਣੇ ਵਿਆਹੇ ਗਏ ਜਾਂ ਕਾਲਜ ਚਲੇ ਗਏ।
ਹਾਂ ਹੈਗੇ, ਹਾਂਜੀ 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 ਦੇਖੋ, ਘਰਾਂ ਦੇ ਵਿੱਚ ਐਕੁਇਟੀ ਚੰਗੀ ਬਣੀ ਹੋਈ ਹੈ ਇਸ ਵੇਲੇ, so you can take the cash out, buy another home.
ਹੂੰ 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 ਹੂੰ
ਤੇ ਇਹ ਕੰਮ ਅਸੀਂ ਕਰਨੇ ਆ। ਤੇ ਜੇ ਤੁਸੀਂ ਘਰ ਵੇਚਣਾ ਹੈਗਾ ਤੇ ਸਾਡੀ ਕੰਪਨੀ ਜ਼ੈਂਡਰ ਮਾਰਗੇਜ ਐਂਡ ਰੀਅਲ estate ਇਸ ਮਾਮਲੇ ਵਿੱਚ ਤੁਹਾਡੀ ਕਹ ਲਓ ਵੀ ਮਦਦ ਕਰ ਸਕਦੀ ਹੈ।
ਹੂੰ
ਬਟ ਹਾਂਜੀ, ਜਦੋਂ ਤੱਕ, ਹਾਂਜੀ, ਫੋਨ ਨੰਬਰ ਦਾ ਸਵਾਲ ਹੈਗਾ ਜੀ, ਨੰਬਰ ਹੈਗਾ 559 905 2575, 559 905 2575।
ਫੋਨ ਨੰਬਰ ਦੱਸ ਦਿਓ ਆਪਣਾ ਨਾਲ।
ਇਹ ਨੰਬਰ ਜ਼ਰੂਰ ਯਾਦ ਰੱਖੋ ਜੀ। ਕਈ ਵਾਰ ਤੁਸੀਂ ਆਪ ਨਹੀਂ, ਤੁਹਾਡੇ ਕੇ ਯਾਰ ਦੋਸਤ ਮਿੱਤਰ ਫੈਮਿਲੀ ਨੂੰ ਲੋੜ ਪੈ ਜਾਂਦੀ ਹੈ। ਮਾਰਗੇਜ ਦਾ ਕੰਮ ਹੋਵੇ, ਰੀਅਲ ਅਸਟੇਟ ਦਾ ਕੰਮ ਹੋਵੇ, ਕਮਰਸ਼ੀਅਲ ਦਾ ਕੰਮ ਹੋਵੇ, ਐਗ ਦਾ ਕੰਮ ਹੋਵੇ, ਟਰੱਕ ਲੋਨਸ ਦਾ ਕੰਮ ਹੋਵੇ, ਅਸੀਂ ਸਾਡਾ ਜਿਹੜਾ ਕੰਮ ਹੈਗਾ ਆਪਣੀ ਇੰਡਸਟਰੀ ਨਾਲ, ਪੰਜਾਬੀ ਕਮਿਊਨਿਟੀ ਨਾਲ ਬਹੁਤ ਜੁੜਿਆ ਹੈਗਾ ਤੇ ਤੁਸੀਂ ਸਾਨੂੰ ਇਸ ਨੰਬਰ ਤੇ ਜ਼ਰੂਰ ਕਾਲ ਕਰਨੀ ਹੈਗੀ।
ਹੂੰ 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 ਮੋਹਨ ਚੀਮਾ ਭਾਜੀ, ਕਈ ਵਾਰੀ ਸਿਚੁਏਸ਼ਨ ਹਰ ਇੱਕ ਦੀ ਸੇਮ ਨਹੀਂ ਆ। ਜਿੱਦਾਂ ਮੈਂ ਸ਼ੁਰੂਆਤ 'ਚ ਕਿਹਾ ਸੀਗਾ ਵੀ ਕੋਈ IMMIGRATION CRACKDOWN ਇਦਾਂ ਦੇ ਚੱਲਦੇ ਆ, ਵਰਕ ਪਰਮਿਟ ਵਾਲੇ ਵੀ ਆ, ਉਹਨਾਂ ਨੇ ਵੀ ਬਥੇਰੇ ਘਰ ਬਾਏ ਕਰਦੇ ਸੀ ਉਹ, ਕਿਉਂਕਿ ਇਕਨੋਮੀ ਨੂੰ ਰਨ ਕਰਦੇ ਆ ਸਾਰੇ ਜਾਣੇ।
ਜੀ ਜੀ
ਜਿਹੜਾ ਵੀ ਕੋਈ ਇੱਥੇ ਹੈਗਾ ਆ, ਕੋਈ ਖਰੀਦੋ ਫਰੋਖਤ ਕਰ ਰਿਹਾ, ਕੋਈ ਘਰ ਬਾਏ ਕਰ ਰਿਹਾ, ਕੁਝ ਕਰ ਰਿਹਾ। ਕਈਆਂ ਦੇ ਲਈ ਅਨਫੋਰਚੂਨੇਟ ਸਿਚੁਏਸ਼ਨ ਇਹ ਬਣ ਜਾਂਦੀ ਹੈ ਵੀ ਮੇਬੀ ਉਹਨਾਂ ਨੂੰ ਪਿੱਛੇ ਜਾਣਾ ਪੈਂਦਾ ਜਾਂ ਕੋਈ ਉਹਨਾਂ ਦੀ ਇਦਾਂ ਦੀ ਸਿਚੁਏਸ਼ਨ ਬਣ ਜਾਂਦੀ। ਜਿਨ੍ਹਾਂ ਨੇ ਘਰ ਵਗੈਰਾ ਬਾਏ ਕੀਤੇ ਆ, ਸੈੱਲ ਹੋਣ ਦੇ ਚਾਂਸਸ ਕਿੱਦਾਂ ਆ ਤੇ ਤੁਸੀਂ ਕਿੱਦਾਂ ਉਹਨਾਂ ਦੀ, ਜੇ ਰੱਬ ਨਾ ਕਰੇ ਕੋਈ ਇਦਾਂ ਦੀ ਸਿਚੁਏਸ਼ਨ ਚ ਆ, ਪਰ ਜੇ ਕੋਈ ਹੈਗਾ ਤੇ ਉਹਨਾਂ ਦੀ ਹੈਲਪ ਕਰ ਸਕਦੇ ਹੋ?
ਹਾਂਜੀ, ਦੇਖੋ, ਬਹੁਤ ਅੱਛਾ ਸਵਾਲ ਹੈ ਜੀ। ਇਸ ਵੇਲੇ ਟਾਈਮ ਦੇ ਮੁਤਾਬਿਕ ਰਾਵੀ ਭਾਈ, ਤੁਸੀਂ ਮੰਨੋਗੇ ਨਹੀਂ, ਕਾਫੀ ਹੱਦ ਤੱਕ ਕਾਲਾਂ ਆ ਰਹੀਆਂ ਨੇ ਔਰ ਕਈਆਂ ਦੀ ਮੈਂ ਮਦਦ ਕਰ ਵੀ ਚੁੱਕਿਆ ਹੈਗਾ ਇਸ ਮਾਮਲੇ ਦੇ ਵਿੱਚ।
ਠੀਕ ਹੈ ਜੀ।
ਕਈ ਲੋਕ ਤੇ ਵਾਪਿਸ ਜਾ ਵੀ ਚੁੱਕੇ ਨੇ।
ਹੂੰ ਹੂੰ
ਇਹ ਇੱਕ ਸਿਚੁਏਸ਼ਨ ਹੈਗੀ ਜਿਹੜੀ ਅਸੀਂ ਕਦੀ ਸੋਚੀ ਵੀ ਨਹੀਂ ਸੀ, ਕਿਉਂਕਿ ਸਾਡੀ ਕਮਿਊਨਿਟੀ ਦੇ ਵਿੱਚ ਕਾਫੀ, ਖਾਸ ਕਰ ਟਰੱਕਿੰਗ ਨੂੰ ਲੈ ਕੇ ਜਾਂ ਕਹ ਲਓ ਵੀ ਤੁਹਾਡਾ ਜਿਹੜਾ ਲੀਗਲ ਸਟੇਟਸ ਹੈਗਾ, ਤੁਸੀਂ ਵਰਕ ਪਰਮਿਟ ਤੇ ਹੈਗੇ ਹੋ ਜਾਂ ਤੁਹਾਡਾ ਪ੍ਰੋਸੈਸ ਹੈਗਾ, ਗ੍ਰੀਨ ਕਾਰਡ ਹਜੇ ਨਹੀਂ ਆਇਆ ਜਾਂ ਸਿਟੀਜ਼ਨਸ਼ਿਪ ਦੇ ਪੇਪਰ ਚੱਲਦੇ, ਇਸ ਵੇਲੇ ਕਾਫੀ ਕਹ ਲਓ ਵੀ ਪੈਨਿਕ ਹੈਗਾ ਮਾਰਕੀਟ ਦੇ ਵਿੱਚ, ਸਾਡਾ ਬਣੂਗਾ ਕੀ?
ਹੂੰ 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 ਜੀ।
ਹੁਣ ਘਰ ਦੇ ਕਈਆਂ ਨੇ ਲਏ ਨੇ, ਕਈਆਂ ਨੇ, ਕਈ ਚੱਲ ਵੀ ਗਏ ਨੇ, ਕਈ ਜਾਣ ਦੇ ਪ੍ਰੋਸੈਸ ਵਿੱਚ ਹੈਗੇ ਵੀ ਹੈਗੇ ਨੇ।
ਜੀ
ਇਹ ਅਸਲੀਅਤ ਹੈਗੀ ਅੱਜ ਦੇ ਸਮੇਂ ਦੇ ਮੁਤਾਬਿਕ।
ਰਿਐਲਿਟੀ ਹੈ।
ਤੇ ਅਸੀਂ ਵੀ ਫਾਈਲ ਦੇ ਕੇ, ਉਹਨਾਂ ਦੀ ਸਿਚੁਏਸ਼ਨ ਦੇਖ ਕੇ, ਜਦੋਂ ਤੱਕ ਸਾਡਾ, ਅਸੀਂ ਵਕੀਲ ਤੇ ਨਹੀਂ ਹੈਗੇ, ਪਰ ਜਦੋਂ ਤੱਕ ਮਾਰਗੇਜ ਦਾ ਸਵਾਲ ਹੈ, ਤੁਹਾਡੇ ਸਿਰ ਤੇ ਮਾਰਗੇਜ ਖੜੀ ਹੈ ਵੀ ਤੁਸੀਂ 20% ਡਾਊਨ ਦਿੱਤਾ ਸੀਗਾ, ਤੁਹਾਡੇ ਘਰ ਦੇ ਵਿੱਚ ਲੱਖ ਡੇਢ ਦੀ ਐਕੁਇਟੀ ਵੀ ਬਣ ਗਈ ਹੈਗੀ ਹੈ, ਉਹਨਾਂ ਕਲਾਇੰਟ ਨੂੰ ਅਸੀਂ ਬੈਠ ਕੇ ਇਹਨਾਂ ਨਾਲ ਵਿਚਾਰ ਵਿਮਰਸ਼ ਕਰਕੇ ਉਹਨਾਂ ਨੂੰ ਸਲਾਹ ਦੇ ਸਕਦੇ ਹਾਂ ਵੀ ਤੁਸੀਂ ਤੁਹਾਡਾ ਵੇਚਣ ਦਾ ਤਰੀਕਾ ਵਧੀਆ ਹੈ, ਜਾਂ ਤੁਸੀਂ ਇਹਨੂੰ ਕਿਰਾਏ ਚੜਾ ਦਿਓ ਜਾਂ ਤੁਸੀਂ ਟਾਈਟਲ ਟ੍ਰਾਂਸਫਰ ਕਰ ਦਿਓ ਕਿਸੇ ਨਾਂ ਤੇ।
ਹੂੰ ਹੂੰ
There are options and ਮੈਂ ਚਾਹੁੰਦਾ ਕਿ ਜੇ ਤੁਸੀਂ ਇਸ ਸਿਚੁਏਸ਼ਨ 'ਚ ਹੈਗੇ ਹੋ ਔਰ ਤੁਹਾਨੂੰ ਨਹੀਂ ਸਮਝ ਲੱਗ ਰਹੀ ਵੀ ਕੀ ਕਰਨਾ ਹੈਗਾ, ਤੇ ਪਲੀਜ਼ ਕਾਲ ਜ਼ਰੂਰ ਕਰਨੀ ਹੈਗੀ ਹੈ ਤਾਂ ਕਿ ਆਪਾਂ ਡਿਸਕਸ ਕਰ ਸਕੀਏ।
ਠੀਕ ਹੈ।
ਲਾਈਕ I said, ਸਾਡਾ ਮਕਸਦ ਇਹ ਹੈਗਾ ਵੀ ਤੁਹਾਡੀ ਹੈਲਪ ਪਹਿਲਾਂ ਹੋਵੇ, ਵੀ ਤੁਹਾਡੇ ਜਿਹੜੇ, ਕਿਉਂਕਿ ਤੁਸੀਂ ਇੰਨੀ ਮਿਹਨਤ ਕਰਕੇ ਇੱਥੇ ਆਏ ਸੀਗੇ ਜਾਂ ਤੁਸੀਂ ਇੰਨੀ ਮਿਹਨਤ ਕਰਕੇ ਘਰ ਬਣਾਇਆ, ਹੁਣ ਸਿਚੁਏਸ਼ਨ ਬਦਲ ਗਈ ਹੈਗੀ ਹੈ, ਤਾਂ ਕਿ ਉਹਦਾ ਅਸੀਂ ਸਹੀ ਸਹੀ ਤੁਹਾਨੂੰ ਹੱਲ ਦੱਸ ਸਕੀਏ ਵੀ ਇਹਦੇ ਵਾਸਤੇ ਆਪਸ਼ਨ ਏ ਹੈਗੀ ਹੈ, ਆਪਸ਼ਨ ਬੀ ਹੈਗੀ ਹੈ ਔਰ ਆਪਸ਼ਨ ਸੀ ਇਹ ਹੈਗੀ ਹੈ। ਇਹ ਅਸੀਂ ਤੁਹਾਡੇ ਨਾਲ ਚਲੋ ਵੀ ਸਲਾਹ ਕਰਕੇ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ। ਜੇ ਅਲਟੀਮੇਟਲੀ ਤੁਸੀਂ ਡਿਸਾਈਡ ਕਰਦੇ ਹੋ ਵੀ ਘਰ ਨੂੰ ਵੇਚਣਾ ਹੈਗਾ ਤੇ California ਦੇ ਕਿਸੇ ਵੀ ਸ਼ਹਿਰ ਦੇ ਵਿੱਚ ਤੁਸੀਂ ਘਰ ਵੇਚਣਾ ਹੋਵੇ ਤੇ ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ।
ਫੋਨ ਨੰਬਰ ਇੱਕ ਵਾਰੀ ਫੇਰ ਦੱਸ ਦਿਓ।
ਹਾਂਜੀ, ਨੰਬਰ ਪਲੀਜ਼ ਨੋਟ ਕਰ ਲਓ ਜੀ, ਹੈਗਾ 559 905 2575, 559 905 2575। ਉਹ ਰਾਜ ਭਾਜੀ, ਇਹ ਨੰਬਰ ਮੇਰਾ ਡਾਇਰੈਕਟ ਹੈਗਾ, ਮੇਰੇ ਲਾਗੇ ਹੁੰਦਾ।
ਠੀਕ ਹੈ ਜੀ।
ਤੁਸੀਂ ਇਸ ਮੈਸੇਜ ਸਪੋਜ਼ ਕਰੋ ਜੇ ਮੈਂ ਕਾਲ ਨਹੀਂ ਚੁੱਕ ਪਾਇਆ ਤਾਂ ਪਲੀਜ਼ ਟੈਕਸਟ ਮੈਸੇਜ ਜ਼ਰੂਰ ਛੱਡ ਦਿਓ ਵੀ ਭਾਜੀ ਕਾਲ ਬੈਕ ਕਰਿਓ, ਤੇ ਮੈਂ ਤੁਹਾਨੂੰ ਜ਼ਰੂਰ ਕਾਲ ਬੈਕ ਕਰਾਂਗਾ।
ਅੱਛਾ, IMMIGRATION CRACKDOWN ਦਾ ਤੁਸੀਂ ਇੰਡਸਟਰੀ ਦੇ ਉੱਤੇ ਕੀ ਅਸਰ ਦੇਖ ਰਹੇ ਆ? ਮਤਲਬ ਆਬਵੀਅਸਲੀ ਇਫੈਕਟ ਤਾਂ ਇਹਦਾ ਹੈਗਾ ਆ, ਕੀ ਸਿਚੁਏਸ਼ਨ ਆ, ਕੀ ਮਤਲਬ ਤੁਸੀਂ ਇਫੈਕਟ ਕਿੱਦਾਂ ਦੇਖ ਰਹੇ ਆ? ਜਿੱਦਾਂ ਬਿਲਡਰਸ ਦਾ ਵੀ ਤੁਸੀਂ ਦੱਸਿਆ ਵੀ ਉਹ ਇਨਸੈਂਟਿਵ ਦੇ ਰਹੇ ਆ ਕਿਉਂਕਿ ਬਾਇਰ ਘਟਿਆ ਹੋਇਆ, ਤੁਸੀਂ ਕੀ ਇਫੈਕਟ ਜਿਹੜਾ ਦੇਖ ਰਹੇ ਆ ਸਾਰੀਆਂ ਚੀਜ਼ਾਂ ਦਾ, ਕਿੱਦਾਂ ਇਫੈਕਟ ਪਿਆ ਹੈ?
ਹਾਂਜੀ, ਦੇਖੋ, ਅਸਲੀਅਤ ਜਿਹੜੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਉਹ ਇਹ ਹੈਗੀ ਆ ਵੀ ਜਿੰਨੇ ਪਿਛਲੇ ਸਾਲਾਂ ਤੋਂ ਮੈਂ ਇੱਥੇ ਕੰਮ ਕੀਤਾ ਹੈਗਾ ਇਸ ਮਾਰਕੀਟ ਦੇ ਵਿੱਚ, ਤੇ ਸਾਡੀ ਜਿਹੜੀ ਕਾਫੀ ਕਹਿ ਲਓ ਵੀ ਜਿਹੜੀ ਸਾਡੇ ਜਿਹੜੇ ਕਸਟਮਰ ਸੀਗੇ ਨਾ, ਉਹ ਟਰੱਕਿੰਗ ਦੇ ਵਿੱਚ ਸੀਗੇ। ਇਹ ਅਸਲੀਅਤ ਹੈਗੀ ਹੈ, ਜਾਂ ਇਸ ਨਾਲ ਜੁੜਦੇ ਸੀਗੇ ਉਹ।
ਹੂੰ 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 ਹੂੰ
ਹੁਣ ਟਰੱਕਿੰਗ ਦੇ ਵਿੱਚ ਤੁਸੀਂ ਦੇਖ ਰਹੇ ਹੋ ਵੀ ਅੱਜ ਕੱਲ੍ਹ ਦੇ ਹਾਲਾਤ ਜਿਹੜੇ ਹੈਗੇ ਕੁਛ ਸਹੀ ਜਿਹੇ ਨਹੀਂ ਹੈਗੇ। ਕਿਤੇ ਵਰਕ ਪਰਮਿਟ ਦੇ ਇਸ਼ੂ ਹੈਗੇ ਕਾਫੀ ਚੱਲ ਰਹੇ ਆ, ਕੁਛ ਲਾਇਸੈਂਸ ਨੂੰ ਪੁੱਲ ਕੀਤਾ ਜਾ ਰਿਹਾ। ਤੁਹਾਡਾ Radio ਸ਼ੋਅ ਵੀ ਮੈਂ ਸੁਣਦਾ ਰਹਿੰਦਾ, ਬੜੀਆਂ ਨਵੇਂ ਤਰੀਕੇ ਦੀਆਂ ਚੀਜ਼ਾਂ ਨੇ ਵੀ ਤੁਸੀਂ ਇੱਥੇ ਨਹੀਂ ਚਲਾ ਸਕਦੇ ਟਰੱਕ ਜਾਂ ਆਹ ਗੱਲਾਂ ਬਾਤਾਂ ਚੱਲ ਰਹੀਆਂ। ਉਹਦੇ ਕਾਰਨ ਜਿਹੜੇ ਟਰੱਕਿੰਗ ਵਾਲੇ ਹੈਗੇ ਆ, ਉਹਨਾਂ ਦੇ ਉੱਪਰ ਬਹੁਤ ਜ਼ਿਆਦਾ ਇਸ ਵੇਲੇ ਕਹ ਲਓ ਵੀ ਇਫੈਕਟ ਅਸਰ ਪੈ ਰਿਹਾ।
ਹੂੰ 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 ਅਸਰ ਆ।
ਜਿਹੜੇ ਬਾਕੀ ਇੰਡਸਟਰੀ ਦੇ ਡਾਕਟਰਸ ਹੈਗੇ ਆ, ਉਹਨਾਂ ਨੂੰ ਖਾਸ ਨਹੀਂ ਹੈਗਾ, ਕੋਈ ਸੌਫਟਵੇਅਰ ਇੰਜੀਨੀਅਰ ਹੈਗਾ ਉਹਨਾਂ ਨੂੰ ਖਾਸ, ਕੋਈ ਲਿਕਰ ਸਟੋਰ ਦਾ ਮਾਲਕ ਹੈ ਉਹਨਾਂ ਨੂੰ ਕੋਈ ਖਾਸ, ਉਹਨਾਂ ਉੱਪਰ they are fine, they are still buying the properties, ਉਹ ਲੋਨ ਵੀ ਕਰਾ ਰਹੇ ਆ, ਉਹਨਾਂ ਕੋਲ ਡਾਊਨ ਪੇਮੈਂਟ ਵੀ ਹੈਗੀ ਹੈ, it's going fine.
ਹੂੰ ਹੂੰ ਹੂੰ
ਸਭ ਤੋਂ ਜ਼ਿਆਦਾ ਇੰਪੈਕਟ ਜਿਹੜਾ ਪਿਆ ਉਹ ਟਰੱਕਿੰਗ ਇੰਡਸਟਰੀ ਦੇ ਵਿੱਚ ਪਿਆ, ਔਰ ਇਹਦੇ ਵਿੱਚ ਰੋਜ਼ ਹੀ ਕੋਈ ਨਾ ਕੋਈ ਐਸੀ ਖਬਰ ਆ ਜਾਂਦੀ ਵੀ ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ।
ਹੂੰ ਹੂੰ
ਸੋ ਉਹਨਾਂ ਉੱਪਰ ਥੋੜ੍ਹਾ ਜ਼ਿਆਦਾ ਇਫੈਕਟ ਪਿਆ। ਨਾਲ ਨਾਲ ਜਿਹੜੀ ਗਵਰਨਮੈਂਟ ਹੈਗੀ ਹੈ, they are not ਵੀ ਕਹ ਲਓ very helpful in the sense ਵੀ ਜਿਹੜੀ ਹਾਊਸਿੰਗ ਦੇ ਵਿੱਚ ਜਿਹੜੀ ਪਹਿਲੀ ਉਹਨਾਂ ਦੀ ਇੱਕ ਗੱਲ ਹੁੰਦੀ ਸੀ ਵੀ ਹਰ ਇੱਕ ਬੰਦੇ ਨੂੰ ਘਰ ਦਿੱਤਾ ਜਾਵੇ ਜਾਂ ਹਾਂ ਅਫੋਰਡੇਬਲ ਹਾਊਸਿੰਗ ਦੀ ਇਹਨਾਂ ਨੂੰ ਮਦਦ ਕਰੋ, ਡਾਊਨ ਪੇਮੈਂਟ ਅਸਿਸਟੈਂਸ ਦਿਓ ਜਾਂ ਆਹ ਕਰੋ ਕਰੋ, ਉਹ ਸਾਰੀਆਂ ਹੁਣ ਗ੍ਰਾਂਟਸ ਕਹਿ ਲਓ, ਪ੍ਰੋਗਰਾਮ ਹੌਲੀ ਹੌਲੀ ਕੱਟ ਕੀਤੇ ਜਾ ਰਹੇ ਨੇ, ਉਹਨਾਂ ਨੂੰ ਘਟਾਇਆ ਜਾ ਰਿਹਾ।
ਅਫੋਰਡੇਬਲ ਹਾਊਸਿੰਗ ਵਾਲੀ ਗੱਲ ਚੱਲਦੀ ਸੀ। ਹੂੰ ਹੂੰ ਘੱਟ ਹੋ ਗਏ, ਠੀਕ ਹੈ।
ਔਰ ਤੁਸੀਂ ਜਿਵੇਂ ਜਾਣਦੇ ਹੋ ਰਾਜ ਭਾਜੀ, ਮਈ 25 2025 ਤੋਂ ਫੈਡਰਲ ਹਾਊਸਿੰਗ ਅਥਾਰਟੀ, ਜਿਹੜੇ ਕਿ FHA loan ਕਰਦੇ ਸੀਗੇ, ਉਹਨਾਂ ਨੇ ਕਹਿ ਦਿੱਤਾ ਵੀ ਜਿਹੜੇ ਨਾਨ ਸਿਟੀਜ਼ਨ ਹੈਗੇ ਆ ਜਾਂ ਜਿਹੜੇ ਨਾਨ ਰੈਜ਼ੀਡੈਂਟ ਏਲੀਅਨ ਕਹ ਲਓ, ਨਾ ਸਿਟੀਜ਼ਨ ਨਹੀਂ, green card is allowed, citizen almost allowed, ਪਰ ਜੇ ਤੁਸੀਂ ਥੱਲੇ ਆ ਜਾਓ ਤੇ ਜਿਹੜੇ ਵੀਜ਼ੇ ਹਾਂ, ਜਾਂ ਉਹਨਾਂ ਨੂੰ ਉਹ FHA loan ਨਹੀਂ ਮਿਲੂਗਾ।
And citizen is allowed. ਐਨੀ ਨਾਨ ਇਮੀਗ੍ਰੈਂਟ ਵੀਜ਼ਾ ਜਿਹੜਾ ਆ, ਵੀਜ਼ਾ ਹੋਲਡਰ ਆ ਜਾਂ ਅੱਛਾ, ਉਹਨਾਂ ਨੂੰ FHA ਬੰਦ ਕਰਦੇ।
ਬਿਲਕੁਲ ਨਾ ਕਰਤੇ, ਉਹਨਾਂ ਨੂੰ ਲੋਨ ਨਹੀਂ ਮਿਲੇਗਾ। ਹਾਂ, ਇਹ ਜਿਹੜੇ ਤੁਸੀਂ ਕਨਵੈਨਸ਼ਨਲ ਕਰਾ ਸਕਦੇ ਹੋ, but agencies, they follow each other. ਉਹਨੇ ਆਹ ਕੀਤਾ ਤਾਂ ਉਹਨੇ ਵੀ ਇਦਾਂ ਕਰਨਾ। ਹੁਣ ਅੱਗੇ ਕਨਵੈਨਸ਼ਨਲ ਤੇ ਕੀ ਫਰਕ ਪਊਗਾ, ਅਸੀਂ ਕਹਿ ਨਹੀਂ ਸਕਦੇ। ਬਟ ਐਟ the moment ਜੇ ਤੁਸੀਂ ਵਰਕ ਪਰਮਿਟ ਹੈਗੇ ਹੋ, ਤੁਸੀਂ ਆਪਣਾ conventional loan as little as 3% down ਦੇ ਕੇ ਵੀ, ਜੇ ਤੁਸੀਂ ਕੁਆਲੀਫਾਈ ਕਰਦੇ ਹੋ, ਕਰਾ ਸਕਦੇ ਹੋ। ਬਟ ਓਵਰਆਲ ਜੇ ਤੁਹਾਡੇ ਸਵਾਲ ਵੱਲ ਜਾਈਏ ਤੇ ਹਾਊਸਿੰਗ ਦੇ ਵਿੱਚ ਜ਼ਿਆਦਾ ਇਫੈਕਟ ਸਾਡੇ ਜਿਹੜੇ ਟਰੱਕਿੰਗ ਵਾਲੇ ਭੈਣ ਭਰਾ ਸੀਗੇ, ਉਹਨਾਂ ਦੇ ਉੱਪਰ ਥੋੜ੍ਹਾ ਇਹ ਜ਼ਿਆਦਾ ਇਫੈਕਟ ਪਿਆ।
ਹੂੰ ਹੂੰ ਇਕਨੋਮੀ ਦਾ ਜਿੱਦਾਂ ਦੀ ਸਿਚੁਏਸ਼ਨ ਇਸ ਟਾਈਮ ਬਣੀ ਪਈ ਆ, ਜਿੱਦਾਂ ਤੁਸੀਂ ਸ਼ੁਰੂਆਤ 'ਚ ਵੀ ਜਿੱਦਾਂ ਦੱਸਿਆ ਵੀ ਫੈਡ ਦਾ ਤੇ ਟਰੰਪ ਐਡਮਿਨਿਸਟ੍ਰੇਸ਼ਨ ਦੇ ਸਿੰਗ ਫਸਦੇ ਰਹਿੰਦੇ ਆ, ਉਹ ਇੰਟਰਸਟ ਰੇਟ ਘਟਾਉਣ ਨੂੰ ਕਹਿੰਦੇ ਆ, ਉਹ ਕਹਿੰਦੇ ਅਜੇ ਘਟਾਉਣਾ ਨਹੀਂ, ਮੇ ਬੀ ਅਗਲੇ ਮਹੀਨੇ ਸਤੰਬਰ 'ਚ ਘਟਾ ਸਕਦੇ ਆ। ਵੀ ਨੈਵਰ ਨੋ ਵੀ ਕੀ ਸਿਚੁਏਸ਼ਨ ਬਣਨੀ ਆ। ਕੋਈ ਫੈਡ ਦੇ ਗਵਰਨਰ ਲਾਹ ਦਿੰਦੇ ਆ, ਇਹਨਾਂ ਨੂੰ ਰਿਜ਼ਾਈਨ ਕਰਨ ਨੂੰ ਕਹਿੰਦੇ ਆ। ਸੋ ਇਹ ਅਨਸਰਟਨਟੀ ਜਿਹੜੀ ਆ, ਉਹ ਕਿੱਦਾਂ ਫੀਡ ਕਰ ਰਹੀ ਆ ਇਸ ਟਾਈਮ ਇਸ ਪੂਰੇ ਮਾਹੌਲ ਨੂੰ?
ਹਾਂਜੀ, ਦੇਖੋ, ਜਦੋਂ ਤੱਕ ਦੇ ਫੈਡ ਦਾ ਸਵਾਲ ਹੈਗਾ, ਹੁਣ ਜਿਵੇਂ ਪਹਿਲਾਂ ਵੀ ਮੈਂ ਦੱਸਿਆ ਸੀਗਾ ਵੀ ਜਿਹੜੀ ਫੈਡ ਹੈਗੀ ਹੈ, ਇੱਕ ਇੰਡੀਪੈਂਡੈਂਟ ਏਜੰਸੀ ਹੈਗੀ ਹੈ US ਦੀ।
ਜੀ।
ਇਹਦੇ ਵਿੱਚ ਆਲਦੋ ਸਾਡੇ ਪ੍ਰੈਜ਼ੀਡੈਂਟ ਸਾਹਿਬ ਕੋਸ਼ਿਸ਼ ਕਰ ਰਹੇ ਇਹਨੂੰ ਲਾਹ ਦਈਏ, ਉਹਨੂੰ ਨਾ ਲਾਹ ਦਈਏ, ਇੱਦਾਂ ਕਰਦੇ, they are he trying.
ਲਾਏ ਵੀ ਉਹਨਾਂ ਨੇ ਹੀ ਸੀਗੇ।
ਹਾਂ, ਲਾਏ ਉਹਨਾਂ ਵਾਸਤੇ ਆਪਣਾ ਜੋਰ ਲੱਗ ਰਿਹਾ ਵੀ ਕੀਤਾ ਹੈ, ਕਿਉਂਕਿ ਉਹ ਚਾਹੁੰਦੇ ਨੇ ਵੀ ਵਿਆਜ ਨੂੰ ਘਟਾ ਦਈਏ।
ਜੀ।
Not a bad idea, but inflation ਨੂੰ ਵੀ ਕੰਟਰੋਲ 'ਚ ਰੱਖਣਾ, ਇਹ ਵੀ ਇੱਕ ਹੋਰ ਅਲੱਗ ਚੀਜ਼ ਹੈ। ਤੁਸੀਂ ਇੱਧਰੋਂ ਵਿਆਜ ਘਟਾ ਦੋਗੇ ਤਾਂ ਜਿਹੜਾ ਘਰਾਂ ਦੀ ਪ੍ਰਾਈਸ ਉਹ ਜੰਪ ਕਰ ਜਾਣਗੀ। ਇਹ ਤੇ ਆਟੋਮੈਟਿਕ ਹੈਗਾ, ਕਿਉਂਕਿ ਲੋਕਾਂ ਨੇ ਫਿਰ ਚੀਜ਼ਾਂ ਲੈਣੀਆਂ ਸ਼ੁਰੂ ਕਰ ਦੇਣੀਆਂ ਜਦੋਂ ਕਿ ਆਣਗੇ ਚੀਜ਼ਾਂ, ਇਹ ਮਹਿੰਗਾਈ ਵੀ ਕਰੋ ਥੋੜ੍ਹੀ ਵੱਧ ਜਾਂਦੀ ਹੈਗੀ ਹੈ।
ਇੰਟਰਸਟ ਘੱਟ ਜਾਂਦੇ ਜਦੋਂ।
ਸੋ ਇਸ ਵੇਲੇ ਰਾਜਨ ਭਾਈ, ਦੇਖੋ, ਜਿੱਥੋਂ ਤੱਕ ਓਵਰਆਲ ਜੇ ਮੇਰੀ ਜਿਹੜੀ ਕਹਾਂ ਨਾ ਜਿਹੜਾ ਓਵਰਆਲ ਵਿਊ ਤੁਹਾਨੂੰ ਦੇਣ ਲੱਗਾ, ਉਹ ਇਹ ਹੈਗਾ, ਔਰ ਮੈਂ ਅੱਜ ਵੀ ਇਹ ਕਰਾਂਗਾ ਵੀ ਦੇਖੋ, ਨਾਟ ਅ ਬੈਡ ਆਈਡੀਆ ਜੇ ਤੁਸੀਂ ਘਰ ਲੈਣਾ ਹੈਗਾ।
ਜੀ।
ਆਹ ਮਾਰਕੀਟ ਦੇ ਵਿੱਚ ਵੀ ਇਸ ਵੇਲੇ ਤੁਹਾਡੇ ਕੋਲ ਆਪਸ਼ਨਸ ਬਹੁਤ ਜ਼ਿਆਦਾ ਹੈਗੀਆਂ।
ਠੀਕ ਹੈ ਜੀ।
ਜਿਹੜੀ ਵਿਆਜ ਦੀ ਆਪਸ਼ਨ ਹੈ, ਉਹਦੇ ਵੱਲ ਤੁਸੀਂ ਜ਼ਿਆਦਾ ਖਿਆਲ ਨਹੀਂ ਕਰਨਾ, ਕਿਉਂਕਿ ਘਰ ਲੈ ਕੇ ਜੇ ਘਟਿਆ ਤੇ ਵਿਆਜ ਘਟਣਾ।
ਹੂੰ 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 ਹੂੰ
ਜੇ ਤੁਸੀਂ ਕਹੋ ਅੱਜ ਮੈਂ ਘਰ ਲੈ ਲਿਆ, ਮੇਰੇ ਘਰ ਦੀ ਪ੍ਰਾਈਸ ਡਾਊਨ ਚੱਲ ਜਾਊਗੀ ਬੜੀ, ਉਹਦੇ ਚਾਂਸਸ ਬਹੁਤ ਘੱਟ ਹੈਗੇ।
ਹੂੰ ਹੂੰ ਹੂੰ
ਕੋਈ ਮਾਰਕੀਟ ਕ੍ਰੈਸ਼ ਹੋ ਗਈ, ਉਹਦੇ ਵੀ ਚਾਂਸਸ ਘੱਟ ਹੈਗੇ, ਕਿਉਂਕਿ ਇਸ ਵੇਲੇ ਜਿਹੜੀ US economy ਹੈਗੀ ਹੈ, ਜੇ ਤੁਸੀਂ ਸਟਾਕ ਮਾਰਕੀਟ ਵੱਲ ਨਜ਼ਰ ਮਾਰੋ ਜਾਂ ਇੱਧਰ ਮਾਰੋ, they are doing just fine.
ਹੂੰ ਹੂੰ ਠੀਕ ਹੈ।
ਸਾਡੀ ਕਮਿਊਨਿਟੀ ਥੋੜ੍ਹੀ ਜ਼ਿਆਦਾ ਇਫੈਕਟ ਪਿਆ for one reason or the other.
ਹੂੰ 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 ਹੂੰ
ਅਸੀਂ ਜ਼ਿਆਦਾ ਇਹਦੇ ਵਿੱਚ ਫਸ ਗਏ ਆ ਕੇ, ਸਾਨੂੰ ਥੋੜ੍ਹਾ ਜ਼ਿਆਦਾ ਫਰਕ ਹੈ।
ਹੂੰ ਹੂੰ ਹੂੰ
But as far as the house is concerned, ਨਵੇਂ ਘਰ ਵਾਲੇ, ਨਵੇਂ ਬਿਲਡਰ ਵਾਲੇ ਪਾਸੇ ਜ਼ਿਆਦਾ ਸੋਚੋ ਜੇ ਤੁਸੀਂ ਫਸਟ ਟਾਈਮ ਹੋਮ ਬਾਇਰ ਹੈਗੇ ਹੋ, ਕਿਉਂਕਿ ਤੁਹਾਨੂੰ ਉਹਦੇ ਵਿੱਚ ਜਿਹੜੇ ਇਨਸੈਂਟਿਵ ਮਿਲਣਗੇ, ਉਹ ਤੁਹਾਡੀ ਮਦਦ ਕਰ ਸਕਦੇ।
ਠੀਕ ਹੈ।
ਕਿਉਂਕਿ ਜੇ ਕਿਰਾਏ ਤੇ ਵੀ ਘਰ ਲੈਣ ਜਾਓਗੇ, ਰਾਜਨ ਭਾਜੀ, ਬੜੀਆਂ ਕਾਲਾਂ ਆਉਂਦੀਆਂ, ਭਾਜੀ ਕਿਰਾਏ ਤੇ ਘਰ ਲੱਭਦੇ, ਉਹ ਵੀ ਨਹੀਂ ਲੱਭਦੇ ਔਰ ਕਿਰਾਏ ਵੀ ਬਹੁਤ ਜ਼ਿਆਦਾ ਹੈਗੇ।
ਮਹਿੰਗਾ ਹੀ ਕੰਮ ਆ। ਹੂੰ ਹੂੰ
ਤੁਸੀਂ ਸਾਲ ਦੇ ਵਿੱਚ 2000 ਕਿਰਾਇਆ ਦੋਗੇ, 24,000 ਮਿੱਟੀ ਹੋ ਗਿਆ।
ਹੂੰ ਹੂੰ ਹੂੰ
ਜੇ ਉਹੀਓ ਘਰ ਤੁਸੀਂ ਲੈ ਲੈਂਦੇ, 24,000 ਇਹ ਬਚਦਾ ਸੀਗਾ, ਨਾਲ ਤੁਹਾਡੀ 3% ਦੇ ਹਿਸਾਬ ਨਾਲ ਵੀ ਐਕੁਇਟੀ ਵਧੇ 5 ਲੱਖ ਦੇ ਤੇ 15,000 ਤੁਹਾਡਾ ਉਹ ਵੀ ਐਕੁਇਟੀ ਬਣ ਜਾਂਦੀ ਹੈਗੀ ਹੈ।
ਹੂੰ ਹੂੰ
So buying a home is always a good idea. ਮੈਂ ਕਦੀ ਇਹਦੇ ਅਗੇਂਸਟ ਨਹੀਂ ਗਿਆ ਔਰ ਨਾ ਮੈਂ ਕਦੀ ਜਾਣਾ, ਕਿਉਂਕਿ ਇਹ ਇੱਕ ਤੁਹਾਡਾ ਐਸੈਟ ਹੈਗਾ।
ਹੂੰ ਹੂੰ ਹੂੰ
ਭਾਵੇਂ ਜੋ ਮਰਜ਼ੀ ਇਕਾਨਮੀ ਕਰੀ ਜਾਵੇ, ਭਾਵੇਂ ਜੋ ਮਰਜ਼ੀ ਸਰਕਾਰ ਦੀਆਂ ਪਾਲਿਸੀਜ਼ ਬਣੀ ਜਾਣ, ਤੁਸੀਂ ਘਬਰਾਉਣਾ ਨਹੀਂ।
ਹੂੰ ਹੂੰ ਹੂੰ
If it make sense, ਜੇ ਤੁਸੀਂ ਅਫੋਰਡ ਕਰ ਸਕਦੇ ਹੋ, ਪੈਸੇ ਬੈਂਕ 'ਚ ਪਏ ਆ, ਘਰ ਤੁਸੀਂ ਲੈ ਸਕਦੇ ਹੋ, find a good realtor and a loan officer ਜਿਹੜੀ ਕਿ ਤੁਹਾਡੇ ਜਿਹੜੇ ਸਵਾਲ ਹੈ ਉਹਨਾਂ ਦਾ ਜਵਾਬ ਦੇ ਸਕਣ ਔਰ ਤੁਸੀਂ ਕਹ ਲਓ ਵੀ ਹੋਮ ਓਨਰ ਬਣ ਸਕੋ। ਸੋ don't go backwards ਵੀ ਅਸੀਂ ਘਰ ਨਹੀਂ ਲੈਣਾ, ਇਦਾਂ ਨਹੀਂ ਸੋਚੋ।
ਠੀਕ ਹੈ।
Still not a bad time to buy home.
Phone number ਦੱਸ ਦਿਓ ਇੱਕ ਵਾਰੀ।
ਹਾਂਜੀ, ਸੋ ਜਿਹੜੇ ਵੀ ਤੁਹਾਡੇ ਸਵਾਲ ਹੋਣ ਮਾਰਗੇਜ ਨਾਲ, ਰੀਅਲ ਏਸਟੇਟ ਨਾਲ, ਕਮਰਸ਼ੀਅਲ ਐਗ, ਕਿਸੇ ਵੀ ਡਿਪਾਰਟਮੈਂਟ ਜੁੜਦੇ ਹੋ ਤਾਂ ਤੁਸੀਂ ਮੇਰਾ ਨੰਬਰ ਜ਼ਰੂਰ ਨੋਟ ਕਰ ਲਓ ਜੀ। ਨੰਬਰ ਹੈਗਾ 559 905 2575, 559 905 2575। California ਦੇ ਕਿਸੇ ਵੀ ਸ਼ਹਿਰ ਦੇ ਵਿੱਚ, ਬੇਕਰਸਫੀਲਡ, ਸੈਕਰਾਮੈਂਟੋ, ਯੂਬਾ ਸਿਟੀ, ਸਟਾਕਟਨ, ਜਿਹੜਾ ਵੀ ਤੁਸੀਂ ਸ਼ਹਿਰ ਲੈਂਦੇ ਹੋ।
ਫਰੈਜ਼ਨੋ ਵੀ ਦੱਸ ਦਿਓ।
ਫਰੈਜ਼ਨੋ ਮੈਂ ਸਾਡਾ ਆਪਣਾ ਪਿੰਡ ਹੈ ਜੀ। ਅਸੀਂ ਆਪਣੇ ਪਿੰਡ ਬੈਠੇ ਹਾਂ ਇਸ ਵੇਲੇ। ਪਰ ਫਰੈਜ਼ਨੋ ਤੋਂ ਅਸੀਂ ਕੰਮ ਕਰਨੇ ਆ, ਪਰ ਸਾਡੀ ਰੀਚ ਪੂਰੇ California 'ਚ ਹੈਗੀ ਹੈ।
ਬਿਲਕੁਲ ਸਹੀ ਗੱਲ ਹੈ।
Please give us a call and bring your questions to us.
ਠੀਕ ਹੈ ਜੀ। ਸੋ ਐਨੀਥਿੰਗ, ਜਾਂਦੇ ਜਾਂਦੇ ਜੇ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਆ ਸਰੋਤਿਆਂ ਨੂੰ, ਦਰਸ਼ਕਾਂ ਨੂੰ ਵੀ ਕਿਹੜੀ ਚੀਜ਼ ਆ, ਜੇ ਕੋਈ ਵਾਨਾ ਬੀ ਬਾਇਰ ਆ, ਉਹ ਕਿੱਦਾਂ ਰੈਡੀ ਰਹਿਣ ਹੁਣ ਜਦੋਂ ਵੀ ਕੋਈ ਸਿਚੁਏਸ਼ਨ ਉਹਨਾਂ ਦੇ ਲਈ ਮੂਹਰੇ ਪ੍ਰੈਜ਼ੈਂਟ ਕਰਦੀ ਆ ਆਪਣੇ ਆਪ ਨੂੰ?
ਹਾਂਜੀ, ਦੇਖੋ, ਹੋਮ ਬਾਇੰਗ ਦੇ ਵਿੱਚ ਜਿਹੜੀਆਂ ਦੋ ਤਿੰਨ ਮੇਨ ਚੀਜ਼ਾਂ ਹੈਗੀਆਂ, ਇੱਕ ਤਾਂ ਇਨਕਮ, ਕ੍ਰੈਡਿਟ ਤੇ ਡਾਊਨ ਪੇਮੈਂਟ। ਆਹ ਤਿੰਨ ਚੀਜ਼ਾਂ ਤੁਸੀਂ ਆਪਣਾ ਜੋੜ ਕੇ ਰੱਖਣਾ। ਕਿਰਾਏ ਨੂੰ ਸਾਂਭ ਕੇ ਰੱਖੋ, ਜ਼ਿਆਦਾ ਖਰਚੇ ਨਾ ਕਰੋ। ਇਹ ਨਹੀਂ ਹੈਗਾ ਵੀ ਅੱਜ ਘਰ ਕਰਨ ਦਾ ਮੂਡ ਬਣਿਆ ਤੇ ਕੱਲ੍ਹ ਜਾ ਕੇ ਕਾਰ ਲੈ ਲਈ ਤੇ ਫਿਰ ਜਾ ਕੇ ਘਰ ਲਓਗੇ, ਉਹ ਫਿਰ ਪ੍ਰੋਬਲਮ ਆਊਗੀ।
ਠੀਕ ਹੈ।
ਗੱਡੀ ਲਈ ਜਾ ਸਕਦੀ ਬਾਅਦ ਚ, but home is important ਕਿਉਂਕਿ ਤੁਸੀਂ ਰਹਿਣਾ ਹੈਗਾ।
important.
So credit, another thing, credit ਦਾ ਖਿਆਲ ਰੱਖੋ। ਇਹ ਨਹੀਂ ਹੈਗਾ ਵੀ ਕ੍ਰੈਡਿਟ ਦੇ ਜਿਹੜੇ ਹੁਣ ਤੇ ਕ੍ਰੈਡਿਟ ਕਾਰਡ ਦਾ ਮੈਕਸ ਤੇ ਭਾਵੇਂ ਤੁਸੀਂ ਔਨ ਟਾਈਮ ਜਾਂਦੇ ਹੋ, ਪਰ ਉਹਨਾਂ ਦੇ ਬੈਲੈਂਸ 30% ਤੋਂ ਥੱਲੇ ਰੱਖੋ ਤੇ ਪੈਸੇ ਜ਼ਰੂਰ ਜੋੜੋ।
ਯੂਟਿਲਾਈਜੇਸ਼ਨ ਜਿਹੜੀ ਆ।
ਹਾਂ, ਯੂਟਿਲਾਈਜੇਸ਼ਨ। ਤੇ ਲਾਸਟ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਹੈ, ਉਹ ਹੈਗੀ ਡਾਊਨ ਪੇਮੈਂਟ। ਤੇ ਅਸੀਂ ਵੈਸੇ ਤਾਂ ਤੁਸੀਂ ਘਰ 3 3.5% ਨਾਲ ਵੀ ਲੈ ਸਕਦੇ ਹੋ, ਬਟ ਅਸੀਂ ਰਿਕਮੈਂਡ ਇਹ ਕਰਨੇ ਆ ਕਿ ਤੁਸੀਂ 20% ਦਾ ਜੋੜੋ ਤਾਂ ਕਿ ਤੁਹਾਨੂੰ ਮੋਰਗੇਜ ਇੰਸ਼ੋਰੈਂਸ ਨਾ ਲੱਗੇ ਆਹ ਚੀਜ਼ ਤੁਹਾਡੀ।
PMI ਤੋਂ ਬਚ ਜਾਓ ਤੁਸੀਂ।
ਹਾਂ, ਬਚੋ। So it's not a bad process, it's a simple process, but like I said, ਜੇ ਤੁਸੀਂ ਫਰਸਟ ਟਾਈਮ ਹੋਮ ਬਾਇਰ ਹੋ ਤਾਂ ਪਲੀਜ਼ ਕਾਲ ਕਰੋ ਤਾਂ ਕਿ ਅਸੀਂ ਤੁਹਾਡੇ ਨਾਲ ਸਲਾਹ ਮਸ਼ਵਰਾ ਕਰ ਸਕੀਏ ਔਰ ਤੁਹਾਨੂੰ ਸਹੀ ਤਰੀਕੇ ਨਾਲ ਗਾਈਡ ਕਰ ਸਕੀਏ ਜੀ।
Thank you Mohan Cheema ਜੀ, ਬੜੀ ਮਿਹਰਬਾਨੀ। ਮਿਲਦੇ ਹਾਂ ਅਗਲੀ ਵਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਭ ਨੂੰ ਸਤਿ ਸ਼੍ਰੀ ਅਕਾਲ।